ਸਾਸ਼ੀਕਲ ਜੀ ਸਾਸ਼ੀਕਲ ਜੀ ਰਾਮ ਰਾਮ ਭਾਈ ਜੀ ਸਾਰਿਆਂ ਨੂੰ ਰਾਮ ਰਾਮ ਜੀ ਸਾਸ਼ੀਕਲ ਕਿਵੇਂ ਹੋ ਕਿਵੇਂ ਹੋ ਸਾਰੇ ਜਾਣੇ ਸਾਰੇ ਜਾਣੇ ਗੁੱਡ ਚੜਦੀ ਕਲਾ ਚ ਚੜਦੀ ਕਲਾ ਚ ਕਿੰਦਾ ਹਸਤਾਬ ਵਧੀਆ ਵਧੀਆ ਠੀਕ ਆ ਵੀਰੇ ਘੈਂਟ ਆ ਕੰਮ ਕੀ ਆ ਬਾਤ ਹੈ ਜੀ ਸੋ ਮੈਲਾ ਹੀ ਹੋਏ ਜੀ ਆਪਣੀ EP ਆ ਗਈ ਹੈ ਔਰ ਕੰਡਸਟਰੀ ਸੋ ਸਾਰੇ ਜਾਨੇ ਜਾ ਕੇ ਦੇਖੋ Spotify ਤੇ ਚਾਰ ਗਾਣੇ ਨੇ ਤੇ ਪਿਆਰ ਦੋ ਸ਼ੇਅਰ ਕਰੋ ਸਿੰਗਾਪੂਰ ਤੋਂ ਬ੍ਰੀ ਥੈਂਕ ਯੂ ਵੀਰੇ ਥੈਂਕ ਯੂ ਜੀ ਥੈਂਕ ਯੂ ਲਵ ਯੂ ਲਵ ਯੂ ਡਾਰਲਿੰਗ ਰਕੇਸ਼ ਰਾਜਪੂਤ ਪਲੀਜ਼ ਚੱਕ ਲੋ ਕਿਹਨੂੰ ਚੱਕ ਲਵਾ ਭਰਾਵਾ ਉਹ ਮੈਂ ਕਿਦ ਨੂੰ ਚੱਕਣ ਨਹੀਂ ਆਇਆ ਵੀਰੇ ਮੈਂ ਤਾਂ ਆਪਣੀ ਪੀਆਰੇ ਦੱਸਣ ਆਇਆ ਇੱਥੇ ਸੋ ਚਾਰ ਗਾਣੇ ਆ ਉਹਦੇ ਵਿੱਚ ਸਪੋਟੀਫਾਈ ਤੇ ਆ ਗਏ ਆ ਸਾਰੇ ਜਾਨੇ ਦੇਖੋ ਜਾ ਕੇ ਫੋਕ ਇੰਡਸਟਰੀ ਬਾਕੀ ਚਾਰਾਂ ਦੀ ਵੀਡੀਓ ਕੀਤੀ ਆ ਚਾਰੀ ਵੀਡੀਓ ਨਾਲ ਆਪਾਂ ਛੱਡਾਂਗੇ ਇੱਕ ਦਿਨ ਚ ਤੇ ਸਾਰੇ ਜਾਨਿਆਂ ਨੇ ਪਿਆਰ ਦੇਣਾ ਜਿੱਦਾਂ ਪਹਿਲਾ ਗਾਣਿਆਂ ਨੂੰ ਦਿੱਤਾ ਹੁਣ ਵੀ ਉਦਾਂ ਹੀ ਦੇਣਾ। ਬਸ ਇੱਕ ਕੋਸ਼ਿਸ਼ ਕੀਤੀ ਆ ਮੈਂ ਉਹਦੇ ਵਿੱਚ ਅ ਇੰਡਸਟਰੀ ਦੇ ਸੱਚ ਦੱਸਣ ਦੇ ਬਾਰੇ। ਬਾਕੀ ਜਿਹੜੀਆਂ ਚੀਜ਼ਾਂ ਆਮ ਲੋਕਾਂ ਨੂੰ ਨਹੀਂ ਪਤਾ ਉਹਨਾਂ ਬਾਰੇ। ਤੋਂ ਮੈਂ ਚਾਹੁੰਦਾ ਸੀ ਇੰਡਸਟਰੀ 'ਚ ਕੋਈ ਤਾਂ ਬੰਦਾ ਹੋਵੇ ਜਿਹੜਾ ਬੋਲੇ ਸੋ। ਕਿਉਂਕਿ ਸਾਰੇ ਜਾਨੇ ਤਾਂ ਚੁੱਪੇ ਰਹਿੰਦੇ ਨੇ ਇਦਾਂ ਦੇ ਮੁੱਦਿਆਂ ਦੇ। ਤੰਗਾ ਬਾਈ ਕੋ ਰਾਮ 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 ਜੀ ਰਾਮ ਰਾਮ ਸੋ ਗੱਲ ਹੈ ਕਿ ਇੱਦਾਂ ਉਹਦੇ ਵਿੱਚ ਕੁਝ-ਕੀ ਚੀਜ਼ਾਂ ਬਾਰੇ ਡਿਸਕਸ ਕੀਤਾ ਗਿਆ ਹੈ ਅੱਜ ਇਹਦੇ ਬਾਰੇ ਮੈਂ ਦੱਸਿਆ ਤੁਹਾਨੂੰ ਇੰਡਸਟਰੀ ਦੇ ਸੱਚ ਬਾਰੇ ਇੰਡਸਟਰੀ ਦਾ ਸੱਚ ਜਾਣੀ ਕਿ ਅ ਮੈਂਤ ਕਰਕੇ ਕੋਈ ਕਰਨਾ ਨਹੀਂ ਜਾਂਦਾ ਸ਼ਾਰਟਕਟ ਲੱਭਦੇ ਨੇ ਸਾਰੇ ਜਾਣੇ ਸ਼ਾਰਟਕਟ ਇਹਦਾ ਸੈਂਸ ਕਿ ਜਾਤ ਆਪਾਂ ਇੰਟਰਵਿਊ ਚ ਆ ਜੀਏ ਜਾਂ ਕਿਸੇ ਦਾ ਨਾਮ ਲੈ ਕੇ ਕਿਸੇ ਨੂੰ ਬਦਨਾਮ ਕਰਕੇ ਵੀਊ ਲੈ ਲਈਏ ਆ ਚੱਲਣ ਡਿਆ ਜੀ ਇੰਡਸਟਰੀ ਕਿਉਂਕਿ ਪੋਡਕਾਸਟ ਵਾਲੇ ਸਾਨੂੰ ਪਤਾ ਮੇਰੇ ਭਰਾ ਕਿੰਨੇ ਹੋ ਗਏ ਆ ਜੀ ਪੋਡਕਾਸਟਾਂ ਨੇ ਪਈਆ ਖਿਡਾਰੀ ਇੰਡਸਟਰੀ ਇੱਥੇ ਚੁੱਪਿਆਂ ਨੇ ਪਈਆ ਬਗਾੜੀ ਇੰਡਸਟਰੀ ਜਦੋਂ ਤੁਸੀਂ ਗਾਣੇ ਸੁਣੋਗੇ ਨਾ ਤੁਹਾਨੂੰ ਸਮਝ ਆ ਜਾਊਗੀ ਆਪਣੇ ਆਪ ਜੀ ਉਹਦੇ ਵਿੱਚ ਸੱਚ ਦੱਸਿਆ ਗਿਆ ਜਿਹੜੇ ਇਨਫਲੂਐਂਸਰ ਕੁੜੀਆਂ ਹੋ ਗਈਆਂ ਕਰੋ ਕੁਝ ਹੋਰ ਕਹਿ ਕੇ ਆਉਂਦੀਆਂ ਨੇ ਇੱਥੇ ਕੁਝ ਹੋਰ ਕਰਦੀਆਂ ਨੇ ਕਿੱਦਾਂ ਖਰਚੇ ਨਿਕਲਦੇ ਨੇ ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਸਾਰਿਆਂ ਨੂੰ ਨਹੀਂ ਕਹਿ ਰਿਹਾ ਮੈਂ ਸਾਰੇ ਬੰਦੇ ਮਾੜੇ ਨਹੀਂ ਹੁੰਦੇ ਜੀ ਬਟ ਬਹੁਤੇ ਮਾੜੇ ਹੁੰਦੇ ਨੇ ਚੰਗੇ ਘੱਟ ਹੁੰਦੇ ਨੇ ਹਰੇਕ ਬੰਦੇ ਨੂੰ ਆ ਸਾਡੇ ਵੀਊ ਸਾਡੀ ਸ਼ੋਹਰਤ ਆਪਣੀਆਂ ਭੈਣਾਂ ਨੂੰ ਨਿਚਾ ਲੋ ਆਪਣੀਆਂ ਤੀਵੀਆਂ ਦਾ ਮਜ਼ਾਕ ਉਡਾ ਲੋ ਤੀਵੀਆਂ ਆਪਣੇ ਆਦਮੀਆਂ ਦਾ ਮਜ਼ਾਕ ਉਡਾਈ ਜਾਂਦੀਆਂ ਨੇ ਇਹ ਚੱਲਣ ਡਿਆ ਸਾਡੇ ਇੰਸਟਾਗ੍ਰam ਤੇ ਰੀਲਾਂ ਚ ਬੇਫਕੂ ਬਣਾਈ ਜਾਂਦੇ ਲੋਕਾਂ ਨੂੰ ਮੈਨੂੰ ਲੱਗਦਾ ਲੋਕਾਂ ਦੇ ਰੋਲ ਮਾਡਲ ਮਰ ਗਏ ਯਾਰ ਰੋਲ ਮਾਡਲ ਨਹੀਂ ਹੈਗੇ ਲੋਕਾਂ ਦੇ ਗੁੰਮਰਾਹ ਹੋ ਰਹੇ ਨੇ ਸਾਡੇ ਲੋਕ ਸੋਈ ਵੀ ਦੇ ਵਿੱਚ ਉਹ ਸੱਚ ਦੱਸਣ ਦੀ ਕੋਸ਼ਿਸ਼ ਕੀਤੀ ਗਈ ਆ ਜਿਨ੍ਹਾਂ ਨੂੰ ਇੰਡਸਟਰੀ ਬਾਰੇ ਕੱਖ ਪਤਾ ਨਹੀਂ ਉਹ ਪੌਡਕਾਸਟਾਂ 'ਚ ਬੋਲਦੇ ਆ ਜੀ ਇੰਡਸਟਰੀ ਆ ਆ ਜੀ ਇੰਡਸਟਰੀ ਉਹ ਇੰਡਸਟਰੀ ਵੀ ਤੁਹਾਡੇ ਨਾਲ ਹੀ ਆ ਜੀ ਘਰ ਕੋਈ ਸ਼ੋਰ ਹੈ ਰੀਲਾਂ ਚ ਕੋਈ ਸ਼ੋਰ ਹੈ ਫਲੈਟਾਂ ਚ ਕੋਈ ਸ਼ੋਰ ਹੈ ਆ ਚੱਲਣ ਡਿਆ ਸਾਡੇ ਬਸ ਝੂਠ ਹੈ ਕਿਸੇ ਨੂੰ ਦੇਖ ਕੇ ਕੋਈ ਖੁਸ਼ ਨਹੀਂ ਹੈਗਾ ਇੱਥੇ ਤਰੱਕੀ ਨਹੀਂ ਹੈਗੀ ਸਾਲਾ ਲੋਕ ਡਰਦੇ ਨੇ ਯਾਰ ਕਿਤੇ ਮੋਰੇ ਨਾਲ ਨਿਕਲ ਜਵੇ ਕਿਸੇ ਨੇ ਘਰ ਲੈ ਲਿਆ ਕਾਰ ਲੈ ਲਈ ਇਹਦੇ ਕੋਲ ਕਿਦਾਂ ਆ ਗਈ ਜੀ ਜੈਲਸ ਫੈਕਟਰ ਬਹੁਤ ਹੈ ਸਾਡੀ ਇੰਡਸਟਰੀ 'ਚ ਸੋ ਕਿਤੇ ਨਾ ਕਿਤੇ ਇਹ ਚੀਜ਼ਾਂ ਸਾਨੂੰ ਪਿੱਛੇ ਲੈ ਕੇ ਜਾਂਦੀਆਂ ਨੇ ਕਈਆਂ ਨੂੰ ਸੇਕ ਵੀ ਲੱਗੂਗਾ ਇਸ ਗੱਲ ਦਾ ਕਿ ਆ ਕੀ ਬੁੱਲੀ ਜਾਂਦਾ ਐਦਾਂ ਜੀ ਉਦਾਂ ਜੀ ਅੱਗੇ ਵੀ ਮਾੜਾ ਕਹਿੰਨੇ ਹੁਣ ਫੇਰ ਕਹਿ ਲੋ ਫੇਰ ਕੀ ਹੋ ਜਾਣਾ ਹਰਕ ਨਹੀਂ ਪੈਂਦਾ ਵੀਰੇ ਜਿਹੜਾ ਬੰਦਾ ਸੱਚ ਬੋਲਦਾ ਉਹਨੇ ਸੱਚੇ ਹੀ ਬੋਲਣਾ ਪਹਿਲਾਂ ਵੀ ਕਿੰਨੇ ਲੋਕ ਸੱਚ ਬੋਲਦੇ ਨੇ ਬੋਲ ਕੇ ਗਏ ਨੇ ਬੋਲਦੇ ਰਹਿਣਗੇ ਮੈਂ ਐਡਾ ਕੋਈ ਵੱਡਾ ਨਹੀਂ ਹੈਗਾ ਬਹੁਤ ਦੁਨੀਆ ਪਈ ਐ ਜੀ ਤੋ ਹਮੇਸ਼ਾ ਵਧੀਆ ਕੰਟੈਂਟ ਬਣਾਇਆ ਕਰੋ ਘੈਂਟ ਕੰਟੈਂਟ ਵਧੀਆ ਕੰਟੈਂਟ ਦਾ ਮਤਲਬ ਹੈ ਖੁਦ ਕੋਰੀਓਗ੍ਰਾਫ ਕਰੋ ਖੁਦ ਚੀਜ਼ਾਂ ਨੂੰ ਨੌਲੇਜ ਵਾਲਾ ਹੋ ਗਿਆ ਮੋਟੀਵੇਸ਼ਨ ਵਾਲਾ ਹੋ ਗਿਆ ਨਾ ਕਿ ਲੱਕਾਂ ਵਾਲਾ ਹੋ ਗਿਆ ਕੈਮਰਾ ਹੀ ਪਿੱਛੇ ਤੋਂ ਸ਼ੁਰੂ ਹੁੰਦਾ ਹੈ ਪੌਡਕਾਸਟਾਂ 'ਚ ਕਹਿੰਨੇ ਆ ਜੀ ਸਾਡੇ ਨਾਲ ਉਹ ਆ ਹੋਇਆ ਉਹ ਹੋਇਆ ਤੁਹਾਡੇ ਨਾਲ ਕਿੱਦਾਂ ਹੋ ਗਿਆ ਵਧੀਆ ਕੁੜੀਆਂ ਜਿਹੜੀਆਂ ਇੱਥੇ ਇੰਡਸਟਰੀ 'ਚ ਹੈਗੀਆਂ ਨੇ ਉਹਨਾਂ ਨਾਲ ਨਹੀਂ ਕੁਝ ਹੁੰਦਾ ਜਿਹੜੀਆਂ ਮਿਹਨਤ ਕਰਦੀਆਂ ਨੇ ਮਾਪੇ ਡਰਦੇ ਨੇ ਅੱਜਕੱਲ ਅੱਗੇ ਮਾਪੇ ਡਰਦੇ ਸੀ ਬੰਬੇ ਭੇਜਣ ਤੋਂ ਹੁਣ ਮਾਪੇ ਡਰਦੇ ਆ ਚੰਡੀਗੜੀ ਭੇਜਣ ਤੋਂ ਨਿਆਣਿਆਂ ਨੂੰ ਐਕਚੁਅਲੀ ਇਹ ਮੁੱਦਾ ਮੈਂ ਚੱਕਣਾ ਨਹੀਂ ਸੀ ਚੱਕਿਆ ਮੈਂ ਤਾਂ ਆ ਇੱਕ ਬੱਲ ਐ ਮੇਰਾ ਭਰਾ ਉਹਦੀ ਭੈਣ ਬਹੁਤ ਸੋਹਣਾ ਕੰਮ ਕਰਦੀ ਐ ਐਕਟਿੰਗ ਕਰਦੀ ਐ ਉਹਨੇ ਮੇਰਾ ਵਿਚਾਰੇ ਨੇ ਮੈਨੂੰ ਪੁੱਛਿਆ ਕਹਿੰਦਾ ਵੀਰੇ ਤੁਸੀਂ ਇੰਡਸਟਰੀ 'ਚੋਂ ਤੇ ਕੀ ਹਾਲਾਤ ਨੇ ਕੀ ਕਰਨਾ ਚਾਹੀਦਾ ਸਾਨੂੰ ਸਾਡੀ ਭੈਣ ਦੀ ਹੈਲਪ ਹੋ ਜੂਗੀ ਮੈਂ ਕਿਹਾ ਭਰਾ ਮੇਰੇ ਆ ਆਇਆ ਚੀਜ਼ ਇੱਥੇ ਚੱਲਣ ਦੀ ਚੰਗੇ ਨੂੰ ਸਪੋਰਟ ਨਹੀਂ ਹੈਗੀ ਮਾੜਿਆਂ ਨੂੰ ਹਾਰ ਪੈਂਦੇ ਨੇ ਇੱਥੇ ਜਿੱਥੇ ਤਾਂ ਉਹ ਕੰਮ ਹੈ ਜੀ ਤਕਾ ਤਾਂ ਡੱਬੂ ਵਾਲੀ ਫੀਲਿੰਗ ਬੱਬੂ ਵਾਲੀ ਆ ਚੱਲਦਾ ਇੱਕ ਅੱਧੀ ਰੀਲ ਵਾਇਰਲ ਹੋ ਜਾਂਦੀ ਆ 10 10 ਬੰਦੇ ਨਾਲ ਕਿਉਂ ਯਾਰ ਰੱਬ ਨੂੰ ਜਾਨ ਦੇਣੀ ਆ ਵਧੀਆ ਕੰਟੈਂਟ ਬਣਾਉਣਾ ਕੰਮ ਕਰੋ ਜਿਮ ਜਮ ਵਾਲਾ ਕੰਟੈਂਟ ਬਣਾਓ ਮੋਟੀਵੇਸ਼ਨ ਡਾਈਟ ਵਾਲਾ ਬਣਾਓ ਐਜੂਕੇਸ਼ਨ ਵਾਲਾ ਕੰਟੈਂਟ ਬਣਾਓ ਬਹੁਤ ਚੀਜ਼ਾਂ ਨੇ ਯਾਰ ਹਨ ਬਹੁਤ ਘੈਂਟ ਚੀਜ਼ਾਂ ਨੇ ਵਧੀਆ ਚੀਜ਼ਾਂ ਤੇ ਫੋਕਸ ਕਰੋ ਨਾ ਕੀ ਲੱਕ ਹਲਾਓ ਇੱਕ ਵਾਰ ਤੁਸੀਂ ਗਾਣਾ ਸੁਣਿਓ ਫਾਕ ਇੰਡਸਟਰੀ ਪਤਾ ਲੱਗ ਜੂ ਤੁਹਾਨੂੰ ਇੱਥੇ ਨੋਟਿਸ ਸਾਰਾ ਸਾਰ ਹਰੇਕ ਬੰਦਾ ਨੋਟਿਸ ਕਰਦਾ ਇੱਥੇ ਹਰ ਬੰਦਾ ਨੋਟਿਸ ਕਰਦਾ ਕੌਣ ਕੀ ਕਰਦਾ ਹੈ ਕਹਿੰਦੇ ਕੀ ਕੱਪੜੇ ਪਾਏ ਨੇ ਕਿਹੜਾ ਕਿੱਥੇ ਜਾਂਦਾ ਹੈ ਕੀ ਖਾਂਦਾ ਹੈ ਹਰ ਬੰਦਾ ਨੋਟਿਸ ਕਰਦਾ ਬਸ ਸਿਰਫ ਮੂੰਹ ਤੇ ਤਰੱਕੀ ਨਹੀਂ ਜਰਦੇ ਤਰੱਕੀ ਤਾਂ ਜਰਦੇ ਨਹੀਂ ਮੇਰੇ ਭਰਾ ਮਜ਼ਾਕ ਸਭ ਤੋਂ ਪਹਿਲਾਂ ਬਣਾਉਣਗੇ ਕਿਸੇ ਨੇ ਮਿਹਨਤ ਕਰ ਲਈ ਨਾ ਮਿਹਨਤ ਨਹੀਂ ਕਰਨੀ ਮੇਰਾ ਭਰਾ ਮਜ਼ਾਕ ਬਣੂਗਾ ਤੇਰਾ ਤੈਨ ਕਰਨਾ ਉਹ ਜੋ ਦੁਨੀਆ ਫੋਲੋ ਕਰਦੀ ਹੈ ਜਿੱਦਾਂ ਵਿਊ ਆਉਂਦੇ ਨੇ ਕਿਦਾਂ ਕਮੈਂਟ ਆਉਂਦੇ ਨੇ ਭੈਣ ਨਾਲ ਕਿਹੜੀ ਰੀਲ ਬਣਾਉਣੀ ਆ ਤੈ ਆਪਣੀ ਧੀਮੀ ਨਾਲ ਕਿਹੜੀ ਰੀਲ ਬਣਾਉਣੀ ਆ ਕੀ ਗੰਦ ਬੋਲਣਾ ਹੈ ਕੀ ਗੰਦ ਦਿਖਾਉਣਾ ਹੈ ਦਰਸ਼ਕ ਇੱਥੇ ਸਰਵਾਈਵ ਕਿੱਦਾਂ ਕਰਨਾ ਹੈ ਉਹ ਤਾਂ ਸਾਰਿਆਂ ਨੂੰ ਪਤਾ ਹੀ ਆ ਫਿਰ ਤੋਂ ਕੈਬਿਟੇ ਰੱਖੇ ਤੈਨੂੰ ਸਾਰੀ ਇੰਡਸਟਰੀ ਆਉਣ ਨਹੀਂ ਉਹ ਦਿੰਦੀ ਕਦੇ ਵਾਰੀ ਇੰਡਸਟਰੀ ਲੱਭ ਦੀਆ ਕੁੜੀ ਜੋ ਕੁਵਾਰੀ ਇੰਡਸਟਰੀ ਡਾਊਨ ਫਾਲੇ ਉੱਤੇ ਮਾਰਦੀ ਆ ਤਾੜੀ ਇੰਡਸਟਰੀ ਸਾਰੀ ਇੰਡਸਟਰੀ ਦੇ ਨਹੀਂ ਮੈਂ ਕਿਸੇ ਨੂੰ ਟਾਰਗੇਟ ਨਹੀਂ ਕਰ ਰਿਹਾ ਮੈਂ ਸਿਰਫ ਯਾਰ ਸੱਚ ਦੱਸਣ ਦੀ ਕੋਸ਼ਿਸ਼ ਕਰ ਰਿਹਾ ਤੁਹਾਨੂੰ ਜੋ ਹੈ ਸੇਫ ਰਹੋ ਬਸ ਮੈਂ ਤਾਂ ਇਹੀ ਕਹਿੰਨਾ ਜੀ ਇੱਥੇ ਤੁਹਾਡੇ ਆਪਣੇ ਭਰਾ ਤੁਹਾਡੇ ਨਾਲ ਰਹਿ ਕੇ ਖਾ ਕੇ ਪੀ ਕੇ ਤੁਹਾਡਾ ਨੰਬਰ ਲਵਾ ਦਿੰਨੇ ਇੰਡਸਟਰੀ ਦੇ ਵਿੱਚ ਐਦਾਂ ਤਾਨੂੰ ਜਾਣ ਜਾਣ ਕਹਿਣ ਵਾਲੇ ਸਾਡਾ ਕੰਮ ਪਹਿਲਾਂ ਪਹਿਲਾਂ ਮੈਂ ਵੀ بڑے ਬੰਦਿਆਂ ਨਾਲ 10 20 50 ਬੰਦੇ ਜਾਣਾ ਅਸੀਂ ਇਕੱਠਿਆਂ ਨਹੀਂ ਕਰਨਾ ਹੁਣ ਥੋੜੇ ਟਾਈਮ ਤੋਂ ਅਕਲ ਜੀ ਆ ਗਈ ਮੈਨੂੰ ਸੋਚ 'ਚ ਬਹੁਤ ਫਰਕ ਆ ਗਿਆ ਮੇਰੇ ਕੰਮ ਜਿਹਾ ਹੋ ਗਿਆ ਲਾਈਫ 'ਚ ਵਧੀਆ ਲੱਗਦਾ ਇਹਦਾ ਸਿਰਫ ਤੁਹਾਡੇ ਨਾਲ ਗੱਲਾਂ ਕਰਾਂ दैट्स ਇਟ ਤੁਹਾਨੂੰ ਫੀਲਿੰਗ ਦੱਸਾਂ ਆਪਣੀ ਤੁਸੀਂ ਆਪਣੀ ਫੀਲਿੰਗ ਦੱਸੋ ਜੇ ਕੋਈ ਡਿਪਰੈਸ਼ਨ ਚ ਆ ਜਾਂ ਕਿਸੇ ਨੂੰ ਕੋਈ ਜ਼ਰੂਰਤ ਆ ਹੈਲਪ ਕਰਨੀ ਕਿਸੇ ਦੀ ਤਾਂ ਮੈਨੂੰ ਦੱਸੋ ਜਿੰਨੀ ਕੋ ਹੋ ਸਕੇ ਮੈਂ ਕਰੂੰਗਾ ਜਿੱਥੇ ਵੀ ਹੋ ਸਕੇ ਬਸ ਇੰਨਾ ਕੀ ਕਰ ਸਕਦਾ ਕਿਉਂਕਿ ਜਾਣਾ ਤਾਂ ਸਭ ਨੇ ਆ ਇੱਕ ਦਿਨ ਹਰ ਬੰਦੇ ਨੇ ਚਲੇ ਜਾਣਾ ਇੱਥੋਂ ਨਾ ਇਹ ਪਰਮਾਨੈਂਟ ਹੈ ਨਾ ਮੈਂ ਪਰਮਾਨੈਂਟ ਹੈ ਨਾ ਇੰਸਟਾਗ੍ਰਾਮ ਜਿਹਾ ਪਰਮਾਨੈਂਟ ਹੈ। ਹਰ ਇੱਕ ਦਾ ਨੰਬਰ ਲੱਗਣਾ ਹੈ। ਉਹ ਗੱਲ ਲੱਗ ਗਈ ਕਿ ਤੁਸੀਂ ਕਰਕੇ ਕੀ ਜਾਣਦੇ ਹੋ। ਸਾਡਾ ਤਾਂ ਉਹ ਹਿਸਾਬ ਕਿਤਾਬ ਆਇਆ। ਅਸੀਂ ਸਾਰਾ ਸਾਲ ਭੰਮ ਨਾ ਕਰੀਏ, ਸਾਰੀ ਉਮਰ ਭਾਵੇਂ ਕੁਝ ਨਾ ਕਰੀਏ ਪਰ ਜਾਨ ਲੱਗੇ ਇੱਕ ਬੰਦੇ ਦੀ ਜਾਨ ਬਚਾ ਗਏ ਨਾ ਉਹੀ ਬਹੁਤ ਹੈ। ਇਹ ਸੋਚ ਹੈ। ਭਾਵੇਂ ਸਾਰੀ ਜ਼ਿੰਦਗੀ ਕੁਝ ਨਾ ਕਰੀਏ ਆਪਾਂ। ਮਾਰਨ ਤੋਂ ਪਹਿਲਾਂ ਇੱਕ ਬੰਦੇ ਦੀ ਵੀ ਜਾਨ ਬਚਾ ਗਏ ਨਾ ਉਹ ਬਹੁਤ ਹੈ ਬੰਦੇ 'ਚ ਮੋਟੀਵੇਟ ਰਹਾ ਕਰੋ ਖੁਸ਼ ਰਹਾ ਕਰੋ ਜੀ ਕੰਟੈਂਟ ਵਧੀਆ ਬਣਾਇਆ ਕਰੋ ਤੇ ਦੇਖਿਆ ਵੀ ਵਧੀਆ ਕਰੋ ਮੇਰੇ ਭਰਾ ਤੁਸੀਂ ਵਧੀਆ ਦੇਖਦੇ ਨਹੀਂ ਤਾਂ ਵਧੀਆ ਫਿਰ ਕਿੱਥੋਂ ਲੋਕ ਬਣਾਣਗੇ ਆ ਜੋ ਗੱਲਾਂ ਕਰਦੇ ਆ ਥੋੜੀਆਂ ਜਿਹੀਆਂ ਨਾਈਸ ਥਿੰਕਿੰਗ ਸਰ ਥੈਂਕ ਯੂ ਜੀ ਥੈਂਕ ਯੂ ਮੇਰਾ ਵੀਰ ਥੈਂਕ ਯੂ ਜੀ ਬਹੁਤ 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 ਕੁਛ ਆਉਣ ਵਾਲੇ ਨਵੇਂ ਫਿਲਮਾਂ ਬਾਰੇ ਅਨਾਉਂਸ ਕਰੂੰਗਾ ਮੈਂ ਆਪਣੀਆਂ ਆਪਣੇ ਹੋਰ ਚੀਜ਼ਾਂ ਬਾਰੇ ਕਰਾਂਗੇ ਉਹ ਫਿਰ ਲਾਈਵ ਹੋਵਾਂਗੇ ਦੱਸਾਂਗੇ ਫਿਰ ਲਵਪਰਾ ਮੇਰੀ ਜਿਹੜੀਆਂ ਚੰਗੀਆਂ ਕੁੜੀਆਂ ਨੇ ਉਹਨਾਂ ਨਾਲ ਕਦੇ ਗਲਤ ਨਹੀਂ ਹੁੰਦਾ ਹੁੰਦਾ ਜਿਹੜੇ ਚੰਗੇ ਮੁੰਡੇ ਨੇ ਉਹਨਾਂ ਦਾ ਫੋਕਸ ਮਾਈਂਡ ਸਿਰਫ ਇੱਕ ਗੋਲ ਤੇ ਹੁੰਦਾ ਜਿਹੜਾ ਉਹਨਾਂ ਨੇ ਦਿਮਾਗ ਵਿੱਚ ਧਾਰਿਆ ਹੁੰਦਾ ਦੈਟਸ ਫਿਰ ਹੋਰ ਕੁਝ ਨਹੀਂ ਹੁੰਦਾ ਬੰਦੇ ਕੋਲ ਫੋਕਸ ਕਲੀਅਰ ਰਹਿਣਾ ਚਾਹੀਦਾ ਗੋਲ ਕਲੀਅਰ ਰਹਿਣਾ ਚਾਹੀਦਾ ਚਾਹੇ ਅੱਜ ਮਿਲ ਜੇ ਚਾਹੇ 10 ਸਾਲ ਬਾਅਦ ਮਿਲ ਜੇ ਪਰ ਮਿਲਦਾ ਜ਼ਰੂਰ ਹੈ ਜਦੋਂ ਤੁਸੀਂ ਹਾਰਡ ਵਰਕ ਕਰਦੇ ਹੋ ਦਿਲੋਂ ਲਾਇਲ ਲਾਇਲ ਰਹਿ ਕੇ ਕਰਦੇ ਉਸ ਦਿਤੇ ਯਾਰ ਪਰ ਮੂਟੀ ਹੋਰ ਕੋਸ਼ਿਸ਼ ਕਰੀ ਜਾਂਦੇ ਮੇਰਾ ਵੀ ਜਦੋਂ ਮੈਂ ਦੇਖਦਾ ਨਾ ਮੜ ਜੀ ਖੋਲ ਕੇ ਨੈਟ ਇੰਸਟਾਗ੍ਰam ਕੀ ਹੋ ਗਿਆ ਯਾਰ ਲੋਕਾਂ ਦੀ ਥਿੰਕਿੰਗ ਨੂੰ ਪਾਗਲ ਹੋ ਗਏ ਤੁਸੀਂ ਯਾਰ ਸਾਰੇ ਜਾਣੇ ਕਿੱਥੇ ਚਲ ਗਏ ਮਾਈਂਡ ਤੁਹਾਡੇ ਸਾਠਾ ਪੰਜਾਬ ਲਿਖ ਤੇ ਲਹਤ ਕਿਉਂ ਨਹੀਂ ਸਾਡੇ ਪੰਜਾਬ ਚੋਂ ਵਧੀਆ ਆਰਟਿਸਟ ਨਿਕਲਦੇ ਪਲੇਅਰ ਨਿਕਲਦੇ ਕਿਉਂ ਨਹੀਂ ਸਾਡੇ ਪੰਜਾਬ ਚੋਂ 올림픽 ਚ ਜਾਂਦੇ ਲੋਕ ਕਿਉਂ ਨਹੀਂ ਇੰਨੇ ਲੋਕ ਮਿਹਨਤ ਕਰਦੇ ਯਾਰ ਕੀ ਹੋ ਗਿਆ ਯਾਰ ਸੋਚ ਨੂੰ ਬਸ ਯਾਰ ਦਮਕ ਦਮ ਐਵੇਂ ਨਹੀਂ ਖੜਾ ਹੈਗਾ ਜਿਹੜਾ ਮੈਂ ਤੁਹਾਨੂੰ ਸਮਝਾ ਸਕਾਂ ਇਹ ਤਾਂ ਮੇਰੇ ਦਿਲ ਦੀ ਗੱਲ ਸੀਗੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਲਈ ਕਿਉਂਕਿ ਤੁਹਾਡੇ ਨਾਲ ਹੀ ਕਰਨੀ ਆ ਹੋਰ ਯਾਰ ਕਿੰਨਾ ਕਰ ਸਕਦਾ ਸਿੰਘਾ ਬੋਲ ਦਾ ਇੱਕ ਸਾਲਾਂ ਤੁਸੀਂ ਯਾਰ ਮੈਨੂੰ ਸਮਝ ਨਹੀਂ ਆਉਂਦੀ ਯਾਰ ਜਿੰਨਾ ਮਰਜੀ ਤੁਸੀਂ ਚੰਗਾ ਕਰ ਲਓ ਜਾਂ ਚੰਗਾ ਬੋਲ ਲਓ ਜਾਂ ਚੰਗਾ ਕਰ ਲਓ ਤਾਂ ਲੋਕ ਯਾਰ ਮਾੜਾ ਕਹਿਣ ਵਾਲੇ ਬਹੁਤ ਹੀ ਦੁਨੀਆਦਾਰੀ ਆ ਯਾਰ ਹਟ ਨਹੀਂ ਕਦੇ ਨਹੀਂ ਹਟ ਸਕਦੇ ਆ ਚਲੋ ਮੇਰੇ ਵੀਰ ਨਜ਼ਾਰੇ ਲਓ ਯਾਰ ਬਸ ਆਪਣੇ ਮਾਪਿਓ ਦਾ ਨਾਮ ਰੌਸ਼ਨ ਕਰ ਦੋ ਇੰਨਾ ਹੀ ਬੋਧਾ ਮੇਰਾ ਵੀ ਜ਼ਿੰਦਗੀ ਚਾਹੇ ਪਤਾ ਲੱਗੇ ਤੁਹਾਡਾ ਸਿੰਘੇ ਦਾ ਜਿੱਦਾਂ ਤੁਹਾਨੂੰ ਪਤਾ ਹੀ ਆ ਥੱਲੇ ਤਾਂ ਬਹੁਤ ਕੁਝ ਕਰਨਾ ਸਿੰਘੇ ਨੇ ਦੇਖੀ ਚਲੋ ਕੀ ਬਣਦਾ ਹੈ ਬਾਬਾ ਸੁੱਖ ਰੱਖੇ ਖੁਸ਼ ਖੁਸ਼ ਪੋਜ਼ਿਟਿਵਿਟੀ ਬਾਈ ਮੈਂ ਤੇ ਮੇਰਾ ਦੋਸਤ ਬਹੁਤ ਵਧੀਆ ਗਾਉਣੇ ਆ ਸਾਨੂੰ ਆਰਟਿਸਟ ਬਣਨਾ ਦੇ ਸਪੋਰਟ ਕਰ ਤੋ ਜਰੂਰ ਜਰੂਰ ਮੇਰਾ ਵੀਰ ਯਾਰ ਵਧੀਆ ਗਾਉਣਿਓ ਤਾਂ ਲੱਗੇ ਰਹੋ ਖਿੱਚੀ ਜਾਊ ਕੰਮ ਜਿੱਥੇ ਲੋਕ ਇੰਨੀਆਂ ਚੀਜ਼ਾਂ ਮਾੜੀਆਂ ਪ੍ਰਮੋਟ ਕਰਦੇ ਨੇ ਚੰਗੀਆਂ ਵੀ ਕਰਦੇ ਨੇ ਯਾਰ ਮਿਹਨਤ ਜਦੋਂ ਤੁਸੀਂ ਕਰਦੇ ਹੋ ਨਾ ਤੁਹਾਡਾ ਨੰਬਰ ਲੱਗਦਾ ਹੀ ਹੈ ਲਾਈਨ 'ਚ ਲੱਗੇ ਰਹੋ ਜਦੋਂ ਮੈਂ ਲਾਈਨ 'ਚ ਲੱਗਾ ਮਿਹਨਤ ਕਰਦਾ ਮੈਂ ਲੱਗਾ ਹੀ ਆ ਜੀ ਤਾਂ ਤਾਂ ਬਹੁਤ ਬੁਸ਼ ਕਰਨਾ ਜ਼ਿੰਦਗੀ 'ਚ ਖਾਬ ਵੀ ਵੱਡੇ ਨੇ ਆਹ ਸੁਣਾਉਣਾ ਚਾਰ song ਸਾਰੇ ਹੁਣ ਗਾਣੇ ਤੇ ਗਾਣੇ ਕੋਸ਼ਿਸ਼ ਕਰੂੰਗਾ ਮੈਂ ਗਾਣੇ ਮਤਲਬ ਗੈਪ ਨਾ ਪਵੇ ਬਹੁਤਾ ਗਾਣੇ ਤੇ ਗਾਣੇ ਕਰੀ ਜਾਵਾਂਗੇ ਆਪਾਂ ਬਾਬਿਓ ਉਸਤਾਦ ਮੇਰੇ ਮੈਸੇਜ ਦਾ ਰਿਪਲਾਈ ਦੇ ਦਿਓ ਪੀਵੀ 29 ਵਾਲਾ ਲਓ ਜੀ ਦੇਤਾ ਮੇਰਾ ਭਰਾ ਸਕਰੀਨ ਸ਼ਾਟ ਮਾਰ ਕੇ ਟੱਕ ਲਈ ਮਾਰੇ ਕਮੈਂਟ ਦਾ ਜਵਾਬ ਨਹੀਂ ਦੇਣਾ ਮੈਨੂੰ ਪਤਾ ਇਹੀ ਚਾਉਂਦੇ ਹੋ ਤੁਸੀਂ ਕਿ ਅਸੀਂ ਮਾਰਾ ਕਮੈਂਟ ਕਰਾਂਗੇ ਸਿੰਗਾ ਜਵਾਬ ਦਊਗਾ ਅਸੀਂ ਸਕਰੀਨ ਰਿਕਾਰਡਿੰਗ ਕਰਕੇ ਪਾਵਾਂਗੇ ਫਿਰ ਥੱਲੇ ਕਮੈਂਟ ਆਉਣਗੇ ਜੀ ਸਿੰਗਾ ਆ ਜੀ ਸਿੰਗਾ ਓ ਜੀ ਉਹ ਜਿੱਡਾ ਮਰਜ਼ੀ ਬਦਨਾਮ ਕਰ ਲੋ ਸਿੰਗਾ ਬਦਨਾਮ ਨਹੀਂ ਹੋਣਾ ਕਿਉਂਕਿ ਮੈਂ ਪੋਜ਼ਿਟਿਵਿਟੀ ਚ ਰਹਿਣ ਵਾਲਾ ਬੰਦਾ ਨੈਗੇਟਿਵਿਟੀ ਚ ਨਹੀਂ ਜਾਣ ਵਾਲਾ ਕਹਿ ਲੋ ਜਿੰਨਾ ਮਰਜੀ ਕਹਿ ਲੋ ਮਾਲਾ ਕੋਈ ਚੱਕਰ ਨਹੀਂ ਮੇਰਾ ਭਰਾ ਟੈਨਸ਼ਨ ਨਾ ਲਾਉ ਤਾ ਜੀ ਟੈਨਸ਼ਨ ਤਾਂ ਲੈਂਦਾ ਨਹੀਂ ਜੱਟ ਸੋਹਣਿਆ ਬਾਈ ਐਟੀਟਿਊਡ ਗਾਣਾ ਕਦੋਂ ਐਟੀਟਿਊਡ ਦਾ ਗਾਣਾ ਹੀ ਨਹੀਂ ਹੈਗਾ ਡਾਰਲਿੰਗ ਕੋਈ ਹਾਂਜੀ ਤੂੰ ਕਹਿਣਾ ਬਣਾ ਜ਼ਰੂਰ ਦਊਂਗਾ ਕਿਉਂਕਿ ਜੱਟ 'ਚ ਹੈਗਾ ਵੀ ਐਟੀਟਿਊਡ ਆਈ ਲਵ ਯੂ ਬਾਈ ਲਵ ਯੂ ਟੂ ਡਾਰਲਿੰਗ ਸਿੰਘਾ ਬੋਲਦਾ ਵੀਰੇ ਚੱਕ ਦੋ ਕੰਮ ਨੂੰ ਫਰਕ Song ਦੀ ਵੀਡੀਓ ਕਢਾਲ ਦੋ singers gang ਕਿਵੇਂ ਹੁਸਤਾਜ ਜੀ ਥੈਂਕਸ bro ਬਸ ਮੇਰਾ ਭਰਾ ਵਧੀਆ ਚੀਜ਼ਾਂ ਨੂੰ ਸਪੋਰਟ ਕਰੋ ਵਧੀਆ ਚੀਜ਼ਾਂ ਤੇ ਫੋਕਸ ਕਰੋ ਤੇ ਕੋਸ਼ਿਸ਼ ਕਰਿਆ ਕਰੋ ਜਦੋਂ ਤੁਸੀਂ ਜੇ ਕੋਈ ਵਧੀਆ ਕਰਨ ਦੀ ਕੋਸ਼ਿਸ਼ ਕਰਦਾ ਹੁੰਦਾ ਤਾਂ ਉਹਨੂੰ ਸਪੋਰਟ ਕਰਿਆ ਕਰੋ ਕਿਉਂਕਿ ਇੰਨੇ ਕੋ ਫੀਕ ਚੈਨਲ ਬਣਿਓ ਨੇ ਫੀਕ ਪੇਜ ਬਣਿਓ ਨੇ ਸਿਰਫ ਨੈਗੇਟਿਵਿਟੀ ਲਈ ਬਣੇ ਹੋ ਨੇ ਥੈਟਸ ਇਟ ਉਹਨਾਂ ਨੂੰ ਹੋਰ ਕੋਈ ਕੁਝ ਨਹੀਂ ਲੈਣਾ ਦੇਣਾ ਕਿਸੇ ਨਾਲ ਚਾਹੇ ਮੈਂ ਇੱਥੇ ਜੋ ਮਰਜੀ 100 ਗੱਲਾਂ ਚੰਗੀਆਂ ਕਰਕੇ ਚੱਲ ਜਾਵਾਂ ਉਹਨਾਂ ਨੇ ਕੀ ਕਰਨਾ ਇੱਕ ਮਾੜੀ ਜੀ ਮਾੜੀ ਜੀ ਕੋਈ ਗਲਤ ਗੱਲ ਜਾਂ ਕੋਈ ਵੀ ਕਲੋਪ ਕਰਕੇ ਗੱਲ ਪਾਉਣੀ ਹੈ ਵੀ ਸਾਡੇ ਪੇਜ ਤੇ ਆ ਹੋ ਗਿਆ ਜੀ ਉਹ ਹੋ ਗਿਆ ਜੀ ਚੰਗਾ ਆ ਜੀ ਚੰਗਾ ਉਹ ਜੀ ਜਾਂ ਹੋਰ ਵੀ ਬਹੁਤ ਲੋਕ ਨੇ ਜਿਨ੍ਹਾਂ ਬਾਰੇ ਬੋਲਦੇ ਨੇ ਬਸ ਆਹੀ ਚੀਜ਼ ਆ ਮੇਰਾ ਵੀਰ ਬਸ ਠੀਕ ਹੈ ਨਿਆਰੇ ਲੋ ਯਾਰ ਤੁਹਾਡਾ ਕੰਮ ਹੈ ਮੇਰਾ ਭਰਾ ਸਾਡਾ ਆਪਣਾ ਕੰਮ ਹੈ ਸਾਡੀ ਆਪਣੀ ਸੋਚ ਹੈ ਸਾਡੇ ਆਪਣੇ ਗੋਲਸ ਨੇ ਤੁਹਾਡੇ ਗੋਲ ਇਹ ਹੁਣੇ ਨੇ ਪੇਜਾਂ ਦੇ ਵਿਊ ਲਾਈਕ ਜਦੋਂ ਸਾਰਾ ਇੰਸਟਾਗ੍ਰam ਬੰਦ ਹੋ ਗਿਆ ਉਦੋਂ ਕੀ ਕਰੋਗੇ ਦੱਸੋ ਮੈਨੂੰ ਜਦੋਂ ਟਿਕਟੌਕ ਬੰਦ ਹੋਇਆ ਸੀ ਕਾ ਕਾਤੋਂ ਮਿਆਂ ਨਾ ਸਾਰਾ ਕੁਝ ਹਨਾ ਜਦ ਖਤਮ ਹੀ ਹੋ ਜਾਣਾ ਸਾਰਾ ਕੁਝ ਫੇ ਮੇਰਾ ਭਰਾ ਫਿਰ ਝੂਠ ਦੇ ਬੁਨਿਆਦ ਤੇ ਦੁਨੀਆ ਕਾਇਮ ਰੱਖਣ ਦੀ ਕੀ ਲੋੜ ਐ ਜਦ ਸਾਰਾ ਕੁਝ ਖਤਮ ਹੋ ਜਾਣਾ ਐ ਫਿਰ ਝੂਠ ਦੀ ਬੁਨਿਆਦ ਕਿਉਂ ਬਣਾਉਂਦੇ ਹੋ ਤੁਸੀਂ ਵੀ ਜਾਂ ਪੂਜਾਂ ਮਤਲਬ ਠੀਕ ਐ ਹਨਾ ਹੈਲੀਕਾਪਟਰ ਵਾਲਾ ਹੈਲੀਕਾਪਟਰ ਨਹੀਂ ਹੈਗਾ ਮੇਰੇ ਕੋਲ ਭਰਾ ਆ ਗਿਆ ਮੇਰਾ ਭਾਈ ਸਿੰਘਾ ਹੈਲੀ ਪਤਾ ਨਹੀਂ ਯਾਰ ਹੈਲੀਕਾਪਟਰ ਨਹੀਂ ਹੈਗਾ ਮੇਰੇ ਕੋਲ ਹੈਲੀਕਾਪਟਰ ਪਤਾ ਨਹੀਂ ਕੀ ਲਿਖਿਆ ਐ ਨਾ ਮੇਰੇ ਤੋਂ ਜਹਾਜ਼ ਐ ਭਰਾਵਾ ਨਾ ਮੇਰੇ ਤੋਂ ਹੈਲੀਕਾਪਟਰ ਐ ਰਾਕੇਟ ਮੇਂ ਰਾਕੇਟ ਚਲੋ ਸੋ ਖਿੱਚ ਕੇ ਰਮ ਆਈ ਐਮ ਪ੍ਰਾਊਡ ਆਫ ਯੂ ਲਿਸਨ ਯੂ ਸੋ ਹੌ ਲੋ ਕੀ ਕੰਦੇ ਮਰ ਕੇ ਨਹੀਂ ਨਾਲ ਕੁਝ ਜਾਂਦਾ ਮੈਨੂੰ ਲੱਗਦਾ ਪਿਆਰ ਮੇਰਾ ਜਾਊਗਾ ਹੋ ਲੋਕੀ ਕਹਿੰਦੇ ਇਹ ਮਰ ਕੇ ਨੀ ਨਾਲ ਕੁਝ ਜਾਂਦਾ ਮੈਨੂੰ ਲੱਗਦਾ ਪਿਆਰ ਮੇਰਾ ਜਾਊਗਾ ਉਹ ਲੱਗਦਾ ਪਿਆਰ ਮੇਰਾ ਜਾਊਗਾ ਮੈਂ ਨਾ ਸੋਚਦਾ ਭਿਆਂ ਕਿ ਮੈਂ ਹਫਤੇ ਚ ਕਦੀ ਬਾਰ ਲਾਈਵ ਹੋ ਕੇ ਨਾ ਤੁਹਾਨੂੰ ਗਾਣੇ-ਗੂਣੇ ਸੁਣਾ ਰਿਹਾ ਕਰਾਂ ਮੈਨੂੰ ਬਹੁਤ ਵਾਰੀ ਕਹਿੰਦੇ ਨੇ ਮੇਤੋ ਯਾਰ ਮਤਲਬ ਮੈਂ ਜਦੋਂ ਬੋਲਦਾ ਭਾਵਨਾਵਾਂ ਨਿਕਲ ਆਉਂਦੀਆਂ ਨੇ ਫਿਰ ਕੰਮ ਗਲਤ ਹੋ ਜਾਂਦਾ ਹੈ ਚਲੋ ਚਲੋ ਜੀ ਚਲੋ ਜੀ ਬਾਈ ਜੀ ਸਹੀ ਗੱਲ ਆ bro ਤੇ ਵੀ ਸਿੰਗਰ ਕੋਲਾਈ ਕਰ ਦੋ ਬਾਈ ਯਾਰ ਬਾਪੂ ਦਾ ਪਿਆਰ ਸਾਡਾ ਹੋ ਬਾਪੂ ਦਾ ਪਿਆਰ ਸਾਡਾ ਸੋਹਣੀ ਕੁੜੀਆਂ ਨੂੰ ਮੂਣੀ ਬੋਤਾਂ ਲਈਦਾ ਦੂਤਾਮਾਂ ਦੇ ਕੋਲ ਰਹਿੰਦੀ ਸੰਗ ਦੀ ਅਸੀਂ ਇਕੱਠੇ ਬਹਿ ਕੇ ਮੁਰਗਾ ਬਣਾਈਦਾ ਹੋ ਬਾਪੂ ਦਾ ਪਿਆਰ ਸਾਡਾ ਸੋਈਏ ਕੁੜੀਆਂ ਨੂੰ ਮੂਣੀ ਬੋਤਲ ਲਈਦਾ ਸਵਾਗਿਆ ਫੱਕ ਇੰਡਸਟਰੀ ਕਰੋ ਸਪੋਰਟ ਸਪੋਟੀਫਾਈ ਤੇ ਤੇ ਨਵੇਂ ਕੰਟੈਂਟ ਤੇ ਨਵੇਂ ਗਾਣੇ ਆਪਾਂ ਕਰਦੇ ਰਵਾਂਗੇ ਮਿਲਦੇ ਰਹਾਂਗੇ ਕੋਸ਼ਿਸ਼ ਕਰੂੰਗਾ ਟਾਈਮ ਟੂ ਟਾਈਮ ਲਾਈਵ ਹੋਣ ਦੀ ਕਿਉਂਕਿ ਮੈਨੂੰ ਲੱਗਦਾ ਯਾਰ ਲਾਈਵ ਹੋ ਕੇ ਨਾ ਤੁਹਾਡਾ ਸਾਹਬ ਦਾ ਵੀ ਪਤਾ ਲੱਗ ਜਾਂਦਾ ਇਨ ਆਰ ਯੂ ਕਮਿੰਗ ਟੂ ਇੱਥੇ ਪਤਾ ਨਹੀਂ ਯਾਰਮ ਆਈ ਡੋਨਟ ਨੋ ਪਤਾ ਨਹੀਂ ਕਿ ਆਦ ਆ ਰਹੇ ਆ ਮਾਲਪੁਰ ਵਾਲੀ ਸੰਗਾ ਤੇਰਾ ਫੈਨ ਆ ਬਿਲਕੁਲ ਜੀ ਬਿਲਕੁਲ ਸੰਗਾ ਤੁਹਾਡਾ ਸਾਰਿਆਂ ਦਾ ਫੈਨ ਆ ਜੀ ਬਸ ਪਰ ਜਿਹੜੇ ਪੋਜ਼ਿਟਿਵ ਨੇ ਚੰਗੇ ਨੇ ਆਪਣੇ ਮਾਪਿਓ ਦੀ ਰਿਸਪੈਕਟ ਕਰਦੇ ਨੇ ਠੀਕ ਆ ਜੀ ਸੋ ਚੜ੍ਹਦੀ ਕਲਾ 'ਚ ਰਹੋ ਖੁਸ਼ ਰਹੋ ਆਵਾਜ਼ ਰਹੋ ਲਵ ਯੂ ਤੁਹਾਨੂੰ ਸਾਰਿਆਂ ਨੂੰ ਮਿਲਦੇ ਆ ਜੀ ਜਲਦੀ ਯਾਰ ਬੰਦ ਕਿੱਥੋਂ ਹੁੰਦਾ ਆ ਹੋ ਗਿਆ ਜੀ ਹੋ ਗਿਆ ਥੈਂਕ ਯੂ ਜੀ ਥੈਂਕ ਯੂ ਸਾਰਿਆਂ ਦਾ